ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਬਾਜੂ ਦੀ ਕਟਿੰਗ। ਜਿਹੜੀ ਸਾਡੀ ਬਾਜੂ ਆ ਜੋੜ ਵਾਲੀ ਆ, ਇੱਕ ਸਾਈਡ ਬਾਜੂ ਤੇ ਜੋੜ ਆਏਗਾ। ਕਈ ਵਾਰ ਕਿਆ ਹੁੰਦਾ, ਜਦੋਂ ਆਪਾਂ ਬਾਜੂ ਦੀ ਕਟਿੰਗ ਕਰਦੇ ਆ ਤਾਂ ਸਾਡਾ ਜਿਹੜਾ ਜੋੜ ਹੁੰਦਾ, ਇੱਕ ਜੋੜ ਅਸੀਂ ਸਾਡੇ ਤੋਂ ਕਾਟ ਗਲਤ ਪੈ ਜਾਂਦੀ ਆ, ਫਰੰਟ ਕਾਟ, ਜਿਹਦੇ ਨਾਲ ਕਿ ਸਾਡਾ ਇੱਕ ਜੋੜ ਅੱਗੇ ਆ ਜਾਂਦਾ ਆ, ਇੱਕ ਜੋੜ ਪਿੱਛੇ ਚਲਾ ਜਾਂਦਾ। ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦੱਸਣ ਲੱਗੇ ਆ ਬਾਜੂ ਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਇਹ ਬਾਜੂ ਕਟਿੰਗ ਕਰ ਲਈ ਹੋਈ ਆ, ਜੋੜ ਆਪਾਂ ਅਟੈਚ ਕਰ ਲਿਆ ਹੋਇਆ। ਇਹ ਚੈੱਕ ਕਰੋ। ਜਦੋਂ ਆਪਾਂ ਜੋੜ ਵਾਲੀ ਬਾਜੂ ਕਟਿੰਗ ਕਰਨੀ ਆ, ਜਿੱਦਾਂ ਆਪਣਾ ਇਹ ਵਾਲਾ ਜੋੜ ਇਸ ਸਾਈਡ ਆ, ਤਾਂ ਆਪਾਂ ਜਿਹੜੀ ਦੂਜੀ ਬਾਜੂ ਆ ਇਹਦੇ ਉੱਪਰ ਉਲਟ ਰੱਖਣੀ ਹੁੰਦੀ ਆ ਏਦਾਂ। ਸਾਡੇ ਦੋਨੋਂ ਜੋੜ ਜਿਹੜੇ ਹੈਗੇ ਆ ਜੀ ਇੱਕ ਸਾਈਡ ਜਾਣੇ ਚਾਹੀਦੇ ਆ। ਇਹ ਦੇਖੋ, ਜਿੱਦਾਂ ਇਹ ਸਾਡੇ ਦੋਨੋਂ ਸਾਈਡ ਇੱਕ ਸਾਈਡ, ਦੋਨੋਂ ਜੋੜ ਇੱਕ ਸਾਈਡ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਜਦੋਂ ਅਸੀਂ ਇਹਨੂੰ ਫੋਲਡ ਕਰ ਲੈਣਾ ਹੈ ਬਾਜੂ ਨੂੰ ਐਦਾਂ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਬਾਜੂ ਜਿੰਨੀ ਬੰਦ ਕਰਨੀ ਆ, ਸਭ ਤੋਂ ਪਹਿਲਾਂ ਸਾਡੀ ਅਸੀਂ ਬਾਜੂ ਬੰਦ ਕਰਨੀ ਆ, ਬਾਜੂ ਆ ਉਹ ਬੰਦ ਕਰਨੀ ਆ ਸਵਾ ਪੰਜ ਇੰਚ, ਤੇ ਇਹਦੇ ਵਿੱਚ ਆਪਾਂ ਮਤਲਬ ਦੋ ਇੰਚ ਐਕਸਟਰਾ ਕਟਿੰਗ ਕਰਦੇ ਆ, ਯਾਨੀ ਕਿ ਸਵਾ ਸੱਤ ਇੰਚ ਆਪਾਂ ਇਹਨੂੰ ਕਟਿੰਗ ਕਰਾਂਗੇ ਅੱਗੇ ਤੋਂ। ਇੱਥੇ ਆਪਾਂ ਮਾਰਕਿੰਗ ਕਰ ਲਈ ਹੋਈ ਆ। ਸਾਢੇ ਤਿੰਨ ਇੰਚ ਦੀ ਆਪਾਂ ਪਾਵਾਂਗੇ ਕਾਟ ਪੌਣੀ ਬਾਜੂ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਇਦਾਂ, ਔਰ ਉਸ ਤੋਂ ਬਾਅਦ ਅਸੀਂ ਇੱਥੋਂ ਮੁੱਢ ਦੀ ਸ਼ੇਪ ਦੇ ਦੇਣੀ ਆਰਮ ਹੋਲ ਦੀ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਕਰਾਂਗੇ ਕਟਿੰਗ। ਹਾਂਜੀ, ਤੇ ਇਹ ਆਪਣੀ ਬਾਜੂ ਦੀ ਕਟਿੰਗ ਹੋ ਚੁੱਕੀ ਆ। ਇਸ ਤੋਂ ਬਾਅਦ ਆਪਾਂ ਇਹਨਾਂ ਦੀ ਜਿਹੜੀ ਫਰੰਟ ਕਾਟ ਆ ਉਹਦੀ ਮਾਰਕਿੰਗ ਕਰਾਂਗੇ ਫਰੰਟ ਕਾਟ ਦੀ ਇੱਥੋਂ। ਹਾਂਜੀ, ਜਦੋਂ ਆਪਾਂ ਫਰੰਟ ਕਾਟ ਲਗਾਣੀ ਆ, ਧਿਆਨ ਰੱਖਣਾ ਕਿ ਜਿੱਦਾਂ ਜਿਸ ਸਾਈਡ ਸਾਡਾ ਜੋੜ ਆ ਉਸ ਸਾਈਡ ਸਾਡੀ ਫਰੰਟ ਕਾਟ ਦੀ ਮਾਰਕਿੰਗ ਨਹੀਂ ਅਸੀਂ ਕਰਨੀ, ਨਾ ਹੀ ਅਸੀਂ ਉਸ ਸਾਈਡ ਤੋਂ ਫਰੰਟ ਕਾਟ ਦੀ ਕਟਿੰਗ ਕਰਨੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਹਾਂਜੀ, ਤੇ ਇਹ ਸਾਡੀ ਫਰੰਟ ਕਾਟ ਦੀ ਕਟਿੰਗ ਹੋ ਚੁੱਕੀ ਆ। ਇਸ ਤੋਂ ਬਾਅਦ ਆਪਾਂ ਜਿਹੜਾ ਐਕਸਟਰਾ ਕੱਪੜਾ ਲੈਣਾ ਨੀਚੋਂ ਫੋਲਡ ਲਈ ਡੇਢ ਇੰਚ, ਉਹਦੀ ਅਸੀਂ ਕਟਿੰਗ ਕੱਟ ਲਗਾ ਲੈਣਾ ਬਾਜੂ ਦੀ, ਬਾਜੂ ਫੋਲਡ ਕਰਨ ਵਾਸਤੇ। ਹਾਂਜੀ, ਤੇ ਇਹ ਸਾਡੀ ਜਿਹੜੀ ਜੋੜ ਵਾਲੀ ਬਾਜੂ ਆ ਕਟਿੰਗ ਹੋ ਚੁੱਕੀ ਆ। ਦੱਸਿਓ ਜਰੂਰ ਵੀਡੀਓ ਕਿੱਦਾਂ ਲੱਗੀ। ਬਾਕੀ ਅਗਰ ਤੁਹਾਨੂੰ ਕਟਿੰਗ ਦੇ ਵਿੱਚ ਕੋਈ ਵੀ ਕਨਫਿਊਜ਼ਨ ਲੱਗਦੀ ਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। Thank you so much.